Canada ਮਗਰੋਂ Australia ਵਿੱਚ ਵੀ ਘਿਰੇ Punjabi, ਗੈਂਗਸਟਰਾਂ ਤੋਂ ਜਬਰੀ ਵਸੂਲੀ ਦੀਆਂ ਕਾਲਜ਼ ਜਾਣ ਲੱਗੀਆਂ। ਪੰਜਾਬ ਵਿੱਚ NRI ਦੇ ਘਰ ਤੇ ਲਾਰੈਂਸ ਗਿਰੋਹ ਦਾ ਕਥਿਤ ਹਮਲਾ। Canada ਮਗਰੋਂ Australia ਵਸਦੇ ਪੰਜਾਬੀਆਂ ਨੂੰ ਵੀ ਗੈਂਗਸਟਰਾਂ ਦੇ ਧਮਕੀਆਂ ਭਰੇ ਫੋਨ ਜਾਣੇ ਸ਼ੁਰੂ ਹੋ ਗਏ ਨੇ ਅਤੇ ਫੋਨ ਕਰਨ ਵਾਲੇ ਮੋਟੀ ਰਕਮ ਦੀ ਮੰਗ ਕਰਦੇ ਨੇ। ਸਿਡਨੀ ਰਹਿੰਦੇ ਪੰਜਾਬੀ ਸੁਖਚਰਨ ਸਿੰਘ ਬੱਲ ਦੇ ਪੰਜਾਬ ਵਿੱਚ ਘਰ ਤੇ ਗੋਲੀਆਂ ਚੱਲਣ ਦੀ ਰਿਪੋਰਟ ਹੈ ਅਤੇ ਮੰਨਿਆ ਜਾ ਰਿਹਾ ਹੈ ਕਿ ਹਮਲਾ ਕਰਨ ਵਾਲੇ ਲਾਰੈਂਸ ਬਿਸ਼ਨੋਈ ਦੇ ਸਾਥੀ ਸਨ। ਸੁਖਚਰਨ ਸਿੰਘ ਬੱਲ ਵੱਲੋਂ ਆਸਟ੍ਰੇਲੀਅਨ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਦਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪੈਂਦੇ ਕੱਥੂਨੰਗਲ ਪੁਲਿਸ ਥਾਣੇ ਵਿੱਚ ਵੀ ਆਨਲਾਈਨ ਸ਼ਿਕਾਇਤ ਭੇਜੀ ਹੈ। ਪਿੰਡ ਜੈਂਤੀਪੁਰ ਵਿਖੇ ਸਥਿਤ ਸੁਖਚਰਨ ਸਿੰਘ ਦੇ ਜੱਦੀ ਘਰ ਦੇ ਬਾਹਰੋਂ 8 ਚੱਲੇ ਹੋਏ ਕਾਰਤੂਸ ਬਰਾਮਦ ਹੋਣ ਦੀ ਰਿਪੋਰਟ ਹੈ ਅਤੇ ਪੁਲਿਸ ਵੱਲੋਂ ਅਣਪਛਾਤੇ ਸ਼ੱਕੀਆਂ ਵਿਰੁੱਧ ਕੇਸ ਦਰਜ ਕੀਤਾ ਗਿਆ ਹੈ। ਸੁਖਚਰਨ ਸਿੰਘ ਬੱਲ ਦਾ ਕਹਿਣਾ ਹੈ ਕਿ ਉਸ ਦੇ WhatsApp number ਤੇ ਲਾਰੈਂਸ ਬਿਸ਼ਨੋਈ ਗਿਰੋਹ ਦੀ ਕਾਲ ਆਈ ਅਤੇ ਮੋਟੀ ਰਕਮ ਦੀ ਮੰਗ ਕੀਤੀ ਗਈ। ਸੁਖਚਰਨ ਸਿੰਘ ਵੱਲੋਂ ਕਾਲ ਕਰਨ ਵਾਲੇ ਦੀ ਆਵਾਜ਼ ਦਾ ਨਮੂਨਾ ਅਤੇ ਪਿੰਡ ਜੈਂਤੀਪੁਰ ਵਿਖੇ ਲੱਗੇ CCTV ਕੈਮਰਿਆਂ ਦੀ ਫੁਟੇਜ ਪੁਲਿਸ ਨੂੰ ਮੁਹੱਈਆ ਕਰਵਾਉਣ ਦਾ ਭਰੋਸਾ ਦਿੱਤਾ ਗਿਆ ਹੈ। ਦੂਜੇ ਪਾਸੇ ਪੁਲਿਸ ਦੀ ਇੱਕ ਪੈਟਰੋਲਿੰਗ ਪਾਰਟੀ ਨੇ ਵੀ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਅਤੇ ਜਦੋਂ ਉਹ ਮੌਕੇ ਤੇ ਪੁੱਜੇ ਤਾਂ ਤਿੰਨ ਨੌਜਵਾਨ ਮੋਟਰਸਾਈਕਲ ਤੇ ਫਰਾਰ ਹੋ ਗਏ। ਪੁਲਿਸ ਵੱਲੋਂ BNS ਦੀ ਧਾਰਾ 125 ਅਤੇ ਧਾਰਾ 25 ਤੇ 27 ਅਧੀਨ ਕਾਰਵਾਈ ਕਰਦਿਆਂ ਸ਼ੱਕੀਆਂ ਦੀ ਪਛਾਣ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ Canada ਦੇ BC, Ontario ਅਤੇ ਐਲਬਰਟਾ ਵਿੱਚ ਵਸਦੇ ਭਾਰਤੀ ਕਾਰੋਬਾਰੀਆਂ ਨੂੰ ਵੀ ਧਮਕੀਆਂ ਭਰੇ ਫੋਨ ਆ ਰਹੇ ਨੇ ਅਤੇ ਮੋਟੀਆਂ ਰਕਮਾਂ ਮੰਗੀਆਂ ਜਾ ਰਹੀਆਂ ਨੇ। ਪਿਛਲੇ ਦਿਨੀਂ ਸਰੀ ਵਿਖੇ ਕੈਨੇਡੀਅਨ ਟਰੱਕਿੰਗ ਐਸੋਸੀਏਸ਼ਨ ਦੀ BC ਇਕਾਈ ਵੱਲੋਂ ਕਰਵਾਏ ਇਕੱਠ ਦੌਰਾਨ ਜਬਰੀ ਵਸੂਲੀ ਦੀਆਂ ਕਾਲਾਂ ਤੇ ਗੰਭੀਰਤਾ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ। ਇਕੱਠ ਨੂੰ ਸੰਬੋਧਨ ਕਰਦਿਆਂ ਪਰਮਿੰਦਰ ਸਿੰਘ ਸੰਘੇੜਾ ਨੇ ਦੱਸਿਆ ਕਿ ਉਹਨਾਂ ਨੂੰ ਲਗਾਤਾਰ ਧਮਕੀਆਂ ਭਰੇ ਫੋਨ ਆ ਰਹੇ ਨੇ ਅਤੇ ਮੰਗੀ ਗਈ ਰਕਮ ਅਦਾ ਨਾ ਕਰਨ ਤੇ ਰੇਂਜ ਰੋਵਰ ਗੱਡੀ ਸਾੜਨ ਦਾ ਡਰਾਵਾ ਵੀ ਦਿੱਤਾ ਗਿਆ ਹੈ। ਰਿਲਾਇੰਸ ਲੌਜਿਸਟਿਕਸ ਨਾਂ ਦੀ ਕੰਪਨੀ ਚਲਾ ਰਹੇ ਪਰਮਿੰਦਰ ਸੰਘੇੜਾ ਨੇ ਕਿਹਾ ਕਿ ਉਹ 1996 ਵਿੱਚ Canada ਆਏ ਸਨ ਅਤੇ ਆਪਣੀ ਮਿਹਨਤ ਨਾਲ ਕਾਰੋਬਾਰ ਖੜ੍ਹਾ ਕੀਤਾ, ਜਦਕਿ ਹੁਣ ਕੁਝ ਗੈਂਗਸਟਰ ਇਸ ਕਮਾਈ ਦਾ ਹਿੱਸਾ ਮੰਗ ਰਹੇ ਨੇ। ਪਰਮਿੰਦਰ ਸੰਘੇੜਾ ਨੇ ਦੋਸ਼ ਲਾਇਆ ਕਿ ਕੈਨੇਡੀਅਨ ਕਾਨੂੰਨ ਬੇਹੱਦ ਨਰਮ ਹੋਣ ਕਾਰਨ ਗੈਂਗਸਟਰਾਂ ਦੀ ਹਿੰਮਤ ਵੱਧ ਜਾਂਦੀ ਹੈ। ਦੂਜੇ ਪਾਸੇ ਹਾਈਵੇ ਕਿੰਗ ਟਰਾਂਸਪੋਰਟ ਕੰਪਨੀ ਦੇ ਜਸ ਅਰੋੜਾ ਨੇ ਦੱਸਿਆ ਕਿ ਉਹਨਾਂ ਨੂੰ ਪਿਛਲੇ ਸਾਲ ਗਰਮੀਆਂ ਤੋਂ ਧਮਕੀਆਂ ਭਰੇ ਫੋਨ ਆ ਰਹੇ ਨੇ ਅਤੇ ਫੋਨ ਕਰਨ ਵਾਲੇ ਹਰ ਵਾਰ ਰਕਮ ਦੀ ਮੰਗ ਕਰਦੇ ਨੇ। ਇਸੇ ਦੌਰਾਨ ਵੈਦਿਕ ਹਿੰਦੂ ਕਲਚਰਲ ਸੁਸਾਇਟੀ ਦੀ BC ਇਕਾਈ ਦੇ ਪ੍ਰਧਾਨ ਸਤੀਸ਼ ਕੁਮਾਰ ਦਾ ਕਹਿਣਾ ਸੀ ਕਿ ਸਰਕਾਰ ਦੇ ਹਰ ਪੱਧਰ ਤੇ ਇਸ ਮਸਲੇ ਨਾਲ ਨਜਿੱਠਣ ਲਈ ਸਖਤ ਕਦਮ ਉਠਾਏ ਜਾਣ ਦੀ ਜ਼ਰੂਰਤ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ Australia ਵਸਦੇ ਪੰਜਾਬੀਆਂ ਨੂੰ ਵੀ ਜਬਰੀ ਵਸੂਲੀ ਦੀਆਂ ਕਾਲਾਂ ਜਾਣ ਤੋਂ ਭਾਈਚਾਰਾ ਫਿਕਰਮੰਦ ਹੈ। Bureau report, Hamdard TV.